Pathankot Amritsar national highway ਦੇ ਨੇੜਲੇ ਪਿੰਡ ਦੇ ਵਿੱਚ ਉਸ ਵੇਲੇ ਦਹਿਸ਼ਤ ਫੈਲ ਗਈ ਜਦੋਂ ਸਥਾਨਕ ਲੋਕਾਂ ਨੇ ਸੜਕ ਤੇ ਇੱਕ ਨੌਜਵਾਨ ਨੂੰ ਅਜਿਹੀ ਹਾਲਤ ਵਿੱਚ ਦੇਖਿਆ ਕਿ ਫਟਾਫਟ ਪੁਲਿਸ ਅਤੇ ਪਰਿਵਾਰ ਨੂੰ ਫੋਨ ਖੜਕਾ ਦਿੱਤੇ ਤੇ ਜਦੋਂ ਪਰਿਵਾਰਕ ਮੈਂਬਰਾਂ ਨੇ ਦੇਖਿਆ ਤਾਂ ਉਹਨਾਂ ਦੇ ਨੌਜਵਾਨ ਨੂੰ ਦੇਖ ਕੇ ਹੋਸ਼ ਉੱਡ ਗਏ ਅਤੇ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੀ ਤਾਂ ਕਿਸੇ ਨਾਲ ਦੁਸ਼ਮਣੀ ਵੀ ਨਹੀਂ।
ਕੀ ਗੱਲਬਾਤ ਹੋਈ?
ਹਾਂਜੀ, ਮੇਰਾ ਨਾਮ ਦਵਿੰਦਰ ਸਿੰਘ ਹੈ। ਮੈਂ ਜੋ ਅੱਜ ਇੱਥੇ ਆਪਣੇ ਕਤਲ ਹੋਇਆ, ਮੈਂ ਉਹਨਾਂ ਦਾ ਤਾਏ ਦਾ ਲੜਕਾ ਹਾਂ। ਔਰ ਜਿਸ ਤਰ੍ਹਾਂ ਸਾਨੂੰ ਪਹਿਲਾਂ ਪਤਾ ਹੀ ਸੀਗਾ ਕਿ ਉਹ amritsar ਗਿਆ ਸੀ, ਆਪਣੇ ਮੈਰਿਜ ਤੇ ਗਿਆ ਸੀ ਆਪਣੇ ਦੋਸਤ ਦੀ। ਔਰ ਸਾਨੂੰ ਸਵੇਰੇ ਲੱਗਿਆ ਪਤਾ ਕਿ ਇਸ ਇਸ ਤਰ੍ਹਾਂ ਗੱਲ ਹੋ ਗਈ ਆ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ। ਤੇ ਅਸੀਂ ਬਹੁਤ ਹੈਰਾਨ ਹੈ ਕਿ ਆਪਣੇ ਸਾਨੂੰ ਕੁਛ ਸਮਝ ਨਹੀਂ ਆ ਰਹੀ ਕਿ ਕਿੱਦਾਂ ਹੋਇਆ, ਕੀ ਜਾਂ ਪਲੈਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ, ਸਾਨੂੰ ਹਾਲੇ ਕੁਝ ਵੀ ਸਮਝ ਨਹੀਂ ਆ ਰਿਹਾ। ਤੇ ਪੁਲਿਸ ਆਪਣੇ ਵੈਰੀਫਾਈ ਕਰ ਰਹੀ ਹੈ ਜੋ ਵੀ ਆਪਣੇ ਪੁਲਿਸ।
ਕਿਹਦੇ ਤੇ ਸੀਗਾ?
ਆਪਣੀ ਥਾਰ ਤੇ ਸੀਗਾ, ਆਪਣੀ ਪਰਸਨਲ ਗੱਡੀ ਥਾਰ ਸੀ ਤੇ ਉਸ ਤੇ ਗਿਆ ਸੀ।
ਇਕੱਲੇ ਕਿ ਇਹਦੇ ਨਾਲ ਹੋਰ ਵੀ ਹੈ?
ਹਾਂਜੀ, ਇੱਕ ਇਹਨਾਂ ਦਾ ਬ੍ਰਦਰ ਇਨ ਲਾ ਗਿਆ ਸੀ, ਸਾਲਾ ਇਹਨਾਂ ਦਾ ਨਾਲ ਹੀ।
ਕੀ ਲੱਗਦਾ ਵੀ ਗੋਲੀ ਮਾਰੀ ਹੈ ਜਿਸ ਤਰ੍ਹਾਂ ਕੋਈ ਨਿਸ਼ਾਨ?
ਨਹੀਂ ਨਹੀਂ, ਇਹ ਇਹ ਆਪਣੇ ਜੀ ਪੂਰਾ ਮਰਡਰ ਦਾ ਪਲਾਨ ਹੈ ਜੀ। ਆਪਣੇ ਜਿਸ ਤਰ੍ਹਾਂ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲੈਨਿੰਗ ਨਾਲ ਮਾਰਿਆ ਗਿਆ ਹੈ। ਇਹ ਆਪਣੇ NRI ਹੈ ਆਪਣੇ ਆਸਟ੍ਰੇਲੀਆ ਤੋਂ, ਆਪਣੀ ਟਰਾਂਸਪੋਰਟ ਆ ਉਹਨਾਂ ਦੀ ਇੱਥੇ ਔਰ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ। ਇੱਥੇ ਛੁੱਟੀ ਆਏ ਸੀਗੇ ਆਪਣੇ ਘਰ।
ਕਿੰਨੀ ਦੇਰ ਹੋਇਆ?
ਇਹਨੂੰ ਹੋ ਗਿਆ ਤਕਰੀਬਨ ਕੋਈ 3 ਤੋਂ 3.5 ਮਹੀਨੇ ਹੋ ਗਏ ਇਹਨਾਂ ਨੂੰ ਘਰ ਆਏ ਦੇ। ਨਹੀਂ ਸੀਗੀ, ਪਰ ਹੁਣ ਅਸੀਂ ਕੀ ਕਹਿ ਸਕਦੇ ਹਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਇਹੀ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਜੋ ਵੀ ਇਹਨਾਂ ਦੇ ਦੋਸ਼ੀ ਆ ਉਹਨਾਂ ਨੂੰ ਤੇ ਸਖਤ ਸਖਤ ਆਪਣੇ ਸਜ਼ਾ ਮਿਲਣੀ ਚਾਹੀਦੀ।
ਇੱਥੇ ਜਿਹੜਾ ਮਰਡਰ ਹੋਇਆ ਹੈ, ਇਹ ਮੁੰਡਾ ਸਾਡਾ ਗੁਆਂਢੀ ਹੈ ਜੀ, ਸਾਡੇ ਨਾਲ ਹੀ ਪਿੰਡ ਹੈ ਚੱਕ ਮੀਰ ਦਾ, ਹਰਦੇਵ ਸਿੰਘ। ਇਹ ਆਸਟ੍ਰੇਲੀਆ ਦਾ PR ਹੈ, ਇਹਦੀ ਮਿਸਿਜ਼ ਵੀ ਜਿਹੜੀ ਉਹ ਬਾਹਰ ਹੀ ਹੈ। ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਵੀ ਹੱਤਿਆ ਕਰ ਦਿੱਤੀ ਹੈ। ਤੇ ਅਸੀਂ ਤੇ ਪ੍ਰਸ਼ਾਸਨ ਅੱਗੇ ਹੀ, ਅਸੀਂ ਪਹਿਲਾਂ ਸੁਣਦੇ ਹਾਂ amritsar ਉੱਧਰ ਵੀ ਇੱਦਾਂ ਦੀ ਵਾਰਦਾਤਾਂ ਹੁੰਦੀ ਹੈ, ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਦਾ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਵੀ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਉਹ ਆਪਣੇ ਪਿਤਾ ਜੀ ਉਹਦੀ ਡੈਥ ਹੋ ਗਈ ਦੀ ਹੈ ਤੇ ਆਪਣੇ ਮਾਂ ਤੇ ਇੱਕ ਉਹਦੀ ਭੈਣ ਆ, ਉਹ ਵੀ ਬਾਹਰ ਹੀ ਹੈ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨੇ ਆ ਕਿ ਪਤਾ ਲੱਗਣਾ ਚਾਹੀਦਾ ਵੀ ਇਹਨੂੰ ਕਿਹਨੇ ਮਾਰਿਆ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਵਾਪਰਿਆ?
ਇਹ ਇੱਥੇ ਪਰਮਾਨੰਦ ਹੋਇਆ ਜੀ। ਉਹ ਗੱਡੀ ਉਹਦੀ ਲੱਗੀ ਸੀ ਤੇ ਡਿਵਾਈਡਰ ਦੇ ਨਾਲ ਏਦਾਂ ਲੇਟੇ ਦਾ ਸੀ ਉਹ। ਤੇ ਇਹ ਤੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਇੱਥੋਂ ਕੋਈ ਸੱਜਣ ਨੇ, ਇੱਥੋਂ ਦੇ ਸਰਪੰਚ ਨੇ, ਵੀ ਇੱਦਾਂ ਦਾ ਤੁਹਾਡੇ ਪਿੰਡ ਦੇ ਲਾਗੇ ਵੀ ਇੱਦਾਂ ਦਾ ਐਡਰੈਸ ਆ ਮੁੰਡੇ ਦਾ। ਤਾਂ ਅਸੀਂ ਉਹਨੇ ਕਿਹਾ ਵੀ ਇਹ ਸਾਡਾ ਹੀ ਹੈ, ਲੋਕਲ ਹੀ ਮੁੰਡਾ।
ਦੂਸਰੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਇੱਕ ਸਾਨੂੰ ਮਰਡਰ ਕੇਸ ਰਿਪੋਰਟ ਹੋਇਆ। ਇੱਕ ਨਰੋਟ ਜੈਮਲ ਸਿੰਘ ਦੇ ਏਰੀਆ ਦਾ ਲੜਕਾ ਹੈ ਹਰਦੇਵ ਸਿੰਘ, ਜਿਹੜਾ ਕਿ ਆਸਟ੍ਰੇਲੀਆ ਰਹਿੰਦਾ। ਉਹਦੀ ਸਵੇਰੇ ਇੱਥੋਂ ਡੈੱਡ ਬੋਡੀ ਮਿਲੀ ਆ ਔਰ ਡੈੱਡ ਬੋਡੀ ਤੇ ਬੁਲਟ ਇੰਜਰੀ ਮਾਰਕ ਹੈਗੇ ਉਹਦੇ। ਸੋ ਇਨਵੈਸਟੀਗੇਟ ਕਰ ਰਹੇ ਆ ਤੇ ਕੋਸ਼ਿਸ਼ ਕਰਾਂਗੇ ਕੇਸ ਜਲਦੀ ਟ੍ਰੇਸ ਹੋ ਜਾਏਗਾ।
ਸਰ, ਕੀ ਲੱਗਦਾ ਗੋਲੀ ਗੋਲੀ ਮਾਰੀ ਗਈ ਹੈ?
ਹਾਂਜੀ, ਬੁਲਟ ਇੰਜਰੀ ਹੈ ਜੀ। ਮੈਂ ਦੱਸਿਆ ਕਿ ਉਹਦੇ ਬੁਲਟ ਇੰਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ ਥਾਰ, ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀ। ਸਵੇਰੇ ਸੈਰ ਕਰਨ ਵਾਲੇ ਲੋਕਾਂ ਨੇ ਦੇਖਿਆ ਔਰ ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਆ, ਪੁਲਿਸ ਮੌਕੇ ਤੇ ਪਹੁੰਚੀ ਆ। ਬਾਕੀ ਇਨਵੈਸਟੀਗੇਟ ਕਰ ਰਹੇ ਆ, ਜੋ ਵੀ ਕਾਰਵਾਈ ਹੋਏਗੀ ਫਿਰ ਤੁਹਾਨੂੰ ਧਿਆਨ ਚ ਲਿਆ।
ਸਰ, ਕੋਈ ਫੋਨ ਖੋਲ
ਇਨਵੈਸਟੀਗੇਸ਼ਨ ਦਾ ਹਿੱਸਾ ਜੀ, ਉਹ ਦੱਸ ਨਹੀਂ ਸਕਦੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਕੇ ਕੀ ਖੁਲਾਸਾ ਕੀਤਾ ਜਾਂਦਾ ਹੈ ਕਿ ਆਖਰ ਜੋ ਇਸ ਨੌਜਵਾਨ ਦੇ ਨਾਲ ਵਾਰਦਾਤ ਹੋਈ ਹੈ, ਉਸ ਦੇ ਪਿੱਛੇ ਕੀ ਕਾਰਨ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।